ਅੱਜ ਤਾਂ ਜੀ ਚੁੱਲ੍ਹੇ ਨਾਲ ਪੰਗਾ ਲੈ ਰਿਹਾ, ਕਿਉਂਕਿ ਅਸੀਂ ਬਣਾ ਰਹੇ ਸੀ ਅੱਜ ਗੁਲਗੁਲੇ। ਸਾਡੇ ਆਉਣੇ ਸੀ ਜੀ ਬਾਹਰੋਂ ਰਿਸ਼ਤੇਦਾਰ ਤੇ ਉਹ ਕਹਿੰਦੇ ਗੁਲਗੁਲੇ ਜਾਂ ਮੱਠੀਆਂ ਹੀ ਖਾਣੇ ਨੇ, ਤੇ ਮੈਂ ਕਿਹਾ ਚਲੋ ਗੁਲਗੁਲੇ ਛੇਤੀ ਬਣ ਜਾਣਗੇ, ਇਹੀ ਬਣਾ ਲੈਂਦੇ ਆ ਜੀ। ਤੇ ਇਹਦੇ ਲਈ ਆਪਾਂ ਲੈ ਲਿਆ ਸੀਗਾ ਗੁੜ, ਇਹਦੀ ਥਾਂ ਆਪਾਂ ਸ਼ੱਕਰ ਵੀ ਲੈ ਸਕਦੇ ਆਂਗੇ। ਤੇ ਜਿੰਨਾ ਆਪਾਂ ਗੁੜ ਲਿਆ ਉਹ ਤੋਂ ਆਪਾਂ ਦੁੱਗਣਾ ਲਵਾਂਗੇ ਜੀ ਆਟਾ, ਥੋੜਾ ਜਿਹਾ ਘੱਟ ਪਾ ਸਕਦੇ ਹਾਂ ਆਟਾ, ਕਿਉਂਕਿ ਮਤਲਬ ਜੇਕਰ ਜ਼ਿਆਦਾ ਮਿੱਠਾ ਖਾਣਾ ਪਸੰਦ ਕਰਦੇ ਆਂਗੇ ਫਿਰ ਤਾਂ ਜਿੰਨਾ ਜਿਵੇਂ ਅੱਧਾ ਆਪਾਂ ਗੁੜ ਲੈ ਲਿਆ ਜੀ, ਤੇ ਮਤਲਬ ਜਿਵੇਂ ਕਿਲੋ ਆਟਾ ਲੈ ਲਿਆ, ਅੱਧਾ ਕਿਲੋ ਗੁੜ ਲੈ ਲਿਆ। ਗੁੜ ਆਪਾਂ ਥੋੜਾ ਜਿਹਾ ਵੱਧ ਪਾ ਸਕਦੇ ਜੀ ਜ਼ਿਆਦਾ ਮਿੱਠਾ ਖਾਣਾ ਪਸੰਦ ਕਰਦੇ ਹਾਂ। ਤੇ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਆਪਾਂ ਭਿਉਂਤਾ ਤੇ ਇੱਧਰ ਆਪਾਂ ਲੈ ਆਂਦਾ ਸੀ ਜੀ ਸਾਣ ਕੇ ਆਟਾ। ਤੇ ਆਪਾਂ ਜਿਹੜੀ ਚੁੱਲ੍ਹੇ ਤੇ ਅੱਗ ਵੀ ਮਚਾ ਆਂਦੀ ਸੀ ਤੇ ਕੜਾਹੀ 'ਚ ਪਾ ਲਿਆ ਸੀ ਜੀ ਘਰ ਦਾ ਕੱਢਿਆ ਹੋਇਆ ਸਰੋਂ ਦਾ ਤੇਲ। ਸਰੋਂ ਦੇ ਤੇਲ 'ਚ ਹੀ ਵਧੀਆ ਬਣਦੇ ਨੇ ਜੀ ਜਿਹੜੇ ਆਪਾਂ ਗੁਲਗੁਲੇ ਜਾਂ ਮੱਠੀਆਂ ਤਲਦੇ ਆਂਗੇ। ਤੇ ਹੁਣ ਆਪਾਂ ਜਿਹੜਾ ਆਟਾ ਸੀ ਜੀ ਇਹਦੇ ਵਿੱਚ ਇਹ ਆਪਾਂ ਵਧੀਆ ਛਾਣ ਲੈਣਾਗਾ ਤੇ ਇਹਦੇ ਵਿੱਚ ਸੌਂਫ ਜਾਂ ਅਜਵਾਇਣ ਜੋ ਵੀ ਆਪਾਂ ਨੂੰ ਚੀਜ਼ ਪਸੰਦ ਹੋਵੇ ਉਹ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ। ਮੈਂ ਪਾਇਆ ਜੀ 1.5 ਚਮਚ ਅਜਵਾਇਣ ਦਾ, ਇਹਦੇ ਨਾਲ ਹਾਜ਼ਮਾ ਵੀ ਵਧੀਆ ਰਹਿੰਦਾ ਗਾ ਤੇ ਖਾਧਾ ਪੀਤਾ ਵੀ ਚੰਗੀ ਤਰ੍ਹਾਂ ਪਚਦਾ। ਤੇ ਇੱਧਰ ਜਿਹੜਾ ਆਪਾਂ ਗੁੜ ਲਿਆ ਸੀ ਉਹਨੂੰ ਆਪਾਂ ਚੰਗੀ ਤਰ੍ਹਾਂ ਮਤਲਬ ਉਹਦੇ ਵਿੱਚ ਮੈਸ਼ ਕਰਕੇ ਤੇ ਪੁਣ ਲਿਆ ਸੀ, ਕਿਉਂਕਿ ਜਿਹੜਾ ਗੁੜ ਇਹਦੇ ਵਿੱਚ ਗੰਨੇ ਦੇ ਰੇਸ਼ੇ ਹੁੰਦੇ ਨੇਗੇ, ਇਸ ਕਰਕੇ ਇਹਨੂੰ ਪੁਣ ਲੈਣਾ ਚਾਹੀਦਾ ਜੀ। ਤੇ ਹੁਣ ਜਿਹੜਾ ਆਪਾਂ ਆਟਾ ਲਿਆ ਜੀ ਇਹਦੇ ਵਿੱਚ ਤੇਲ ਜਾਂ ਘਿਓ ਕੁਛ ਵੀ ਆਪਾਂ ਪਾ ਲੈਣਾਗਾ, ਕਿਉਂਕਿ ਇਹਦੇ ਨਾਲ ਜਿਹੜੇ ਗੁਲਗੁਲੇ ਉਹ ਚੀੜੇ ਨਹੀਂ ਹੁੰਦੇ, ਵਧੀਆ ਫੁੱਲ ਕੇ ਤੇ ਮਤਲਬ ਨਰਮ ਨਰਮ ਤਿਆਰ ਹੁੰਦੇ ਨੇ। ਇਸ ਕਰਕੇ ਘਿਓ ਜਾਂ ਇਹਦੇ ਵਿੱਚ ਤੇਲ ਤੁਸੀਂ ਜ਼ਰੂਰ ਪਾ ਕੇ ਝੱਸ ਲਿਓ। ਤੇ ਇੱਧਰ ਜਿਹੜਾ ਆਪਾਂ ਲਿਆ ਸੀ ਜੀ ਗੁੜ ਵਾਲਾ ਪਾਣੀ, ਉਹ ਇਹਦੇ ਵਿੱਚ ਪਾ ਕੇ ਆਪਾਂ ਹੌਲੀ ਹੌਲੀ ਇਹਨੂੰ ਵਧੀਆ ਗੁੰਨ ਲੈਣਾ, ਕਿਉਂਕਿ ਇਹਦੇ ਵਿੱਚ ਕੋਈ ਵੀ ਗੰਢ ਨਹੀਂ ਰਹਿਣੀ ਚਾਹੀਦੀ ਤੇ ਜਿਹੜਾ ਆਟਾ ਗਾ ਉਹ ਵਧੀਆ ਸਮੂਥ ਗੁੰਨ ਕੇ ਤਿਆਰ ਹੋਣਾ ਚਾਹੀਦਾ, ਕਿਉਂਕਿ ਜੇਕਰ ਗੰਢਾਂ ਹੀ ਵੱਜ ਗਈਆਂ ਫਿਰ ਤਾਂ ਆਪਣੇ ਗੁਲਗੁਲੇ ਜਿਹੜੇ ਉਹ ਵਧੀਆ ਨਹੀਂ ਬਣਨੇ। ਇਸ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਨੂੰ ਗੁੰਨਦੇ ਜਾਣਾਗਾ ਤੇ ਵਧੀਆ ਇਹਦਾ ਜਿਹੜਾ ਪੇਸਟ ਆ ਗਾੜਾ ਜਿਹਾ ਉਹ ਬਣਾ ਕੇ ਤਿਆਰ ਕਰ ਲੈਣਾ। ਪਤਲਾ ਨਹੀਂ ਕਰਨਾ, ਜਿਵੇਂ ਆਪਾਂ ਪੂੜਿਆਂ ਦਾ ਬਣਾ ਲੈਂਦੇ ਪਤਲਾ ਜਿਹਾ, ਉਵੇਂ ਨਹੀਂ ਪੇਸਟ ਬਣਾਉਣਾ, ਥੋੜ੍ਹਾ ਜਿਹਾ ਆਪਣਾ ਜਿਹੜਾ ਪੇਸਟ ਆ ਉਹ ਥੋੜ੍ਹਾ ਜਿਹਾ ਗਾੜਾ ਹੋਣਾ ਚਾਹੀਦਾ। ਆਹ ਤੁਸੀਂ ਦੇਖ ਸਕਦੇ ਹੋ ਵੀ ਇਹਨੂੰ ਆਪਾਂ ਹੱਥਾਂ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ ਆਟੇ ਨੂੰ ਤੇ ਜਿਹੜਾ ਗੁੜ ਵਾਲਾ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇੱਥੇ ਥੋੜ੍ਹਾ ਜਿਹਾ ਮਤਲਬ ਪਾਣੀ ਬਚ ਗਿਆ ਸੀ, ਮੈਂ ਕਿਹਾ ਚਲੋ ਥੋੜ੍ਹਾ ਜਿਹਾ ਆਟਾ ਹੋਰ ਪਾ ਕੇ ਗੁੰਨ ਲਾਂ। ਤੇ ਆਹ ਆਪਾਂ ਲੈ ਲਿਆ ਜੀ ਅੱਧਾ ਕੁ ਚਮਚ ਮਿੱਠਾ ਸੋਡਾ, ਇਹਦੇ ਉੱਪਰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਸਾਰੇ ਆਟੇ 'ਚ ਆਪਾਂ ਮਿਕਸ ਕਰ ਲਿਆ। ਇਹ ਆਪਾਂ ਜਮਾ ਐਂਡ ਤੇ ਪਾਉਣਾ ਜਦੋਂ ਆਪਾਂ ਜਿਹੜੇ ਗੁਲਗੁਲੇ ਬਣਾਉਣੇ ਸਟਾਰਟ ਕਰਨੇ ਨੇ। ਤੇ ਇੱਧਰ ਆਪਾਂ ਜਿਹੜੀ ਅੱਗ ਮੱਚ ਰਹੀ ਆ ਤੇ ਜਿਹੜਾ ਤੇਲ ਰੱਖਿਆ ਸੀ ਇਹ ਵੀ ਗਰਮ ਹੋਣਾ ਹੋ ਗਿਆ ਸੀ ਜੀ ਸਟਾਰਟ, ਤੇ ਇਹਦੇ ਵਿੱਚ ਆਪਾਂ ਮਿੱਠਾ ਸੋਡਾ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਆ। ਇਸ ਪ੍ਰਕਾਰ ਜਿਹੜਾ ਆਟਾ ਉਹ ਆਪਾਂ ਤਿਆਰ ਕਰ ਲੈਣਾ ਜੀ। ਤੇ ਜਿਹੜੇ ਗੁਲਗੁਲੇ ਨੇ ਜੀ ਗੋਲ ਗੋਲ ਬਣਾਉਣ ਲਈ ਆਪਾਂ ਦੱਸਾਂਗੇ ਵੀ ਕਿਵੇਂ ਆਪਾਂ ਲਈ ਜਿਹੜੀ ਟ੍ਰਿਕ ਆਪਾਂ ਫੋਲੋ ਕਰਨੀ ਆ। ਤੇ ਜਿਹੜੀ ਅੱਗ ਸੀ ਉਹ ਬਾਰ-ਬਾਰ ਬੁਝ ਰਹੀ ਸੀ, ਕਿਉਂਕਿ ਮੈਂ ਤਾਂ ਪੰਗਾ ਹੀ ਲੈ ਲਿਆ ਸੀ ਜੀ, ਪਤਾ ਨਹੀਂ ਅੱਜ ਤੱਕ ਕੀ ਹੋਇਆ, ਮੈਂ ਕਿਹਾ ਚੱਲ ਹੀ ਨਹੀਂ ਰਹੀ ਅੱਜ ਤਾਂ। ਤੇ ਕਦੇ ਤਾਂ ਅੱਗ ਵਧੀਆ ਮੱਚ ਪੈਂਦੀ ਸੀ, ਕਦੇ ਬੁਝ ਜਾਂਦੀ ਸੀਗੀ, ਤੇ ਬਸ ਐਵੇਂ ਕਰਦੇ ਕਰਾਉਂਦੇ ਨੇ ਜਿਹੜੇ ਸਾਰੇ ਗੁਲਗੁਲੇ ਉਹ ਆਪਾਂ ਬਣਾ ਲਏ ਸੀਗੇ। ਤੇ ਹੁਣ ਮੈਂ ਕਹਿ ਰਹੀ ਸੀ, ਮੈਂ ਕਿਹਾ ਛਟੀਆਂ ਨਾਲ ਹੀ ਚਲੋ ਜੀ, ਤੇ ਛਟੀਆਂ ਲਾ ਕੇ ਤੇ ਜਿਹੜੀ ਆਪਾਂ ਅੱਗ ਸੀਗੀ ਉਹ ਆਪਾਂ ਚਲਾ ਲਈ ਸੀ ਜੀ। ਇਹ ਜਿਹੜੇ ਗੁਲਗੁਲੇ ਆਪਾਂ ਬਣਾਏ ਸੀ, ਵੈਸੇ ਤਾਂ ਚੁੱਲ੍ਹੇ 'ਤੇ ਬਣਾਉਣ ਦਾ ਅਲੱਗ ਹੀ ਸਵਾਦ ਆ, ਕੋਈ ਵੀ ਚੀਜ਼ ਬਣਦੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ। ਜਿਵੇਂ ਆਪਾਂ ਰੋਟੀ ਬਣਾਉਂਦੇ ਚੁੱਲ੍ਹੇ ਵਾਲੀ ਤੇ ਗੈਸ ਵਾਲੀ 'ਚ ਬਹੁਤ ਜ਼ਿਆਦਾ ਫਰਕ ਹੁੰਦਾ। ਚੁੱਲ੍ਹੇ ਵਾਲੀ ਜਿਹੜੀ ਰੋਟੀ ਉਹ ਵਧੀਆ ਹੁੰਦੀ। ਤਾਂ ਇੱਧਰ ਡੈਵੀ ਲੈ ਰਿਹਾ ਸੀ ਜਹਾਜ਼, ਕਹਿੰਦਾ ਸੀ ਮੈਂ ਜਹਾਜ਼ ਚੜ੍ਹਾ ਲਾਂ ਤੇ ਫਿਰ ਮੈਂ ਗੁਲਗੁਲੇ ਖਾਊਂਗਾ। ਤੇ ਹੁਣ ਜਿਹੜਾ ਆਪਣਾ ਤੇਲ ਆ ਉਹ ਗਰਮ ਹੋਣਾ ਸਟਾਰਟ ਹੋ ਗਿਆ ਸੀ, ਤੇ ਮੈਂ ਕਹਿ ਰਹੀ ਸੀ ਥੋੜ੍ਹਾ ਜਿਹਾ ਦੇਖ ਲੈਣੇ ਵਿੱਚ ਸੁੱਟ ਕੇ ਵੀ ਗਰਮ ਹੋਇਆ ਕਿ ਨਹੀਂ। ਤੇ ਜਿਹੜਾ ਆਪਣਾ ਤੇਲ ਆ ਜੀ ਉਹ ਗਰਮ ਹੋਣ ਲੱਗ ਗਿਆ ਸੀਗਾ, ਤਾਂ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਵੇਖ ਵੀ ਲਿਆ ਸੀ ਸੁੱਟ ਕੇ, ਮੈਂ ਕਿਹਾ ਗਰਮੀ ਆ ਜੀ, ਚਲੋ ਆਪਾਂ ਪਾਉਣਾ ਸਟਾਰਟ ਕਰਦੇ ਹਾਂ। ਹੱਥ ਆਪਾਂ ਗਿੱਲਾ ਕਰ ਲਿਆ ਸੀ ਜੀ ਪਾਣੀ ਨਾਲ, ਤੇ ਮੁੱਠੀ 'ਚ ਥੋੜ੍ਹਾ ਜਿਹਾ ਆਟਾ ਲੈ ਲੈ ਕੇ ਬਸ ਅੰਗੂਠਿਆਂ ਦੇ ਕੋਲ ਦੀ ਆਪਾਂ ਜਿਹੜੀ ਗੁਲਗੁਲੇ ਉਹ ਬਣਾਉਣੇ ਸਟਾਰਟ ਕਰਤੇ ਸੀਗੇ। ਗੂਠੇ ਨਾਲ ਆਪਾਂ ਇਹਨੂੰ ਤੋੜ ਲੈਣਾ ਗਾ ਤੇ ਇਸ ਪ੍ਰਕਾਰ ਹੀ ਜਿਹੜੇ ਗੁਲਗੁਲੇ ਆ ਉਹ ਗੋਲ ਗੋਲ ਤਿਆਰ ਹੁੰਦੇ ਨੇ। ਕਈ ਹੁੰਦੇ ਨੇ ਵੀ ਮਤਲਬ ਉਂਗਲਾਂ ਨਾਲ ਹੀ ਚੱਕ ਕੇ ਪਾਉਂਦੇ ਨੇ, ਉਹਦੇ ਨਾਲ ਮਤਲਬ ਗੁਲਗੁਲੇ ਊਂ ਤਾਂ ਵਧੀਆ ਬਣਦੇ ਨੇ, ਪਰ ਵਿੰਗ ਤੜਿੰਗੇ ਜਿਹੇ ਬਣ ਜਾਂਦੇ ਨੇ ਜੀ। ਪਰ ਜੇਕਰ ਆਪਾਂ ਮੁੱਠੀ ਭਰ ਕੇ ਤੇ ਜਿਹੜੇ ਗੂਠੇ ਕੋਲ ਦੀ ਆਪਾਂ ਕੱਢ ਕੇ ਤੇ ਗੂਠੇ ਨਾਲ ਤੋੜ ਕੇ ਜਿਹੜੇ ਗੁਲਗੁਲੇ ਪਾਉਂਦੇ, ਉਹ ਬਹੁਤ ਹੀ ਸੋਹਣੇ ਸੋਹਣੇ ਬਣਦੇ ਨੇ, ਜਿਵੇਂ ਗੁਲਾਬ ਜਾਮਣਾ ਹੁੰਦੀਆਂ ਨੇ ਐਵੇਂ ਬਣ ਜਾਂਦੇ ਨੇ ਗੋਲ ਗੋਲ। ਤੇ ਮੈਂ ਇਹਨਾਂ ਨੂੰ ਕਹਿ ਰਹੀ ਸੀਗੀ, ਮੈਂ ਕਿਹਾ ਚਲੋ ਅੱਗ ਤਾਂ ਵਧੀਆ ਚੱਲ ਰਹੀ ਹੈ, ਇੱਕ ਵਾਰ ਤਾਂ ਤੇ ਵਧੀਆ ਮਤਲਬ ਬਣ ਕੇ ਤਿਆਰ ਹੋਣਗੇ। ਤੇ ਜਦੋਂ ਵੀ ਆਪਾਂ ਗੁਲਗੁਲੇ ਬਣਾਉਣੇ ਨੇ, ਜਿਹੜੀ ਆਪਣੀ ਅੱਗ ਆ ਜੀ ਉਹ ਮਤਲਬ ਮੀਡੀਅਮ 'ਤੇ ਹੋਣੀ ਚਾਹੀਦੀ ਹੈ, ਨਾ ਹੀ ਜ਼ਿਆਦਾ ਮਤਲਬ ਵੀ ਤੇਜ਼ ਹੋਣੀ ਚਾਹੀਦੀ ਆ। ਤੇ ਹੌਲੀ ਹੌਲੀ ਜਿਹੜੇ ਆਪਣੇ ਗੁਲਗੁਲੇ ਉਹ ਪੱਕਣੇ ਚਾਹੀਦੇ ਨੇ ਤਾਂ ਜੋ ਇਹ ਅੰਦਰੋਂ ਚੰਗੀ ਤਰ੍ਹਾਂ ਪੱਕ ਜਾਣ, ਕੱਚੇ ਨਾ ਰਹਿਣ ਤੇ ਵਧੀਆ ਫੁੱਲ ਕੇ ਤਿਆਰ ਹੋਣ। ਜਿਹੜਾ ਆਪਾਂ ਇਹਦੇ ਵਿੱਚ ਮਿੱਠਾ ਸੋਡਾ ਪਾਇਆ ਜੀ, ਉਹਦੇ ਨਾਲ ਜਿਹੜੇ ਗੁਲਗੁਲੇ ਉਹ ਵਧੀਆ ਫੁੱਲ ਕੇ ਤਿਆਰ ਹੁੰਦੇ ਨੇਗੇ। ਘਿਓ ਨਾਲ ਜਿਹੜੇ ਗੁਲਗੁਲੇ ਨੇ ਉਹ ਵਧੀਆ ਨਰਮ ਤੇ ਬਹੁਤ ਹੀ ਸੋਹਣੇ ਜਿਹੜੇ ਬਣ ਕੇ ਤਿਆਰ ਹੁੰਦੇ ਨੇਗੇ। ਤੇ ਮਤਲਬ ਹੁਣ ਜਿਵੇਂ ਪੰਜਾਬੀ ਨੇ ਜੀ, ਉਹਨਾਂ ਦੇ ਤਾਂ ਮੇਨ ਡਿਸ਼ਾਂ ਨੇ ਜੀ ਇਹ, ਗੁਲਗੁਲੇ ਹੋ ਗਏ, ਮੱਠੀਆਂ ਹੋ ਗਏ, ਮਤਲਬ ਬਹੁਤ ਟੇਸਟੀ ਬਣਦੇ ਨੇ। ਤੇ ਇਹ ਮਤਲਬ ਕਈ ਦਿਨ ਲੰਘ ਜਾਂਦੇ ਨੇ ਜੀ, ਖਰਾਬ ਵੀ ਨਹੀਂ ਹੁੰਦੇ, 3-4 ਦਿਨ ਵਧੀਆ ਲੰਘ ਜਾਂਦੇ ਨੇ ਇਹਦੇ ਨਾਲ। ਬਸ ਤੇ 2-3 ਦਿਨਾਂ 'ਚ ਖਾ ਲੈਣੇ ਚਾਹੀਦੇ ਨੇ, ਵੀ ਜ਼ਿਆਦਾ ਬੇਹੇ ਵੀ ਨਹੀਂ ਕਰਨੇ ਚਾਹੀਦੇ, ਪਰ 2 ਕੁ ਦਿਨ ਤਾਂ ਇਹ ਵਧੀਆ ਚੱਲ ਜਾਂਦੇ ਨੇਗੇ। ਤੇ ਇਹ ਮਤਲਬ ਰਿਸ਼ਤੇਦਾਰ ਕਹਿੰਦੇ ਸੀ, ਕਹਿੰਦੇ ਸਾਨੂੰ ਕੁਛ ਵੀ ਬਣਾ ਕੇ ਦਿਓ ਜਾਂ ਗੁਲਗੁਲੇ ਜਾਂ ਮੱਠੀਆਂ, ਤੇ ਉਹ ਆਉਣ ਵਾਲੇ ਸੀਗੇ। ਮੈਂ ਕਿਹਾ ਚਲੋ ਗੁਲਗੁਲੇ ਬਣਾ ਲੈਂਦੇ ਜੀ ਫਟਾਫਟ ਉਹਨਾਂ ਦੇ ਆਉਂਦਿਆਂ ਤੱਕ। ਤੇ ਆਪਾਂ ਇੱਕ ਇੱਕ ਕਰਕੇ ਜਿਹੜੇ ਸਾਰਾ ਪੂਰਾ ਉਹ ਇਹਦੇ ਵਿੱਚ ਪਾਈ ਗਏ ਤੇ ਵਧੀਆ ਜਿਹੜੇ ਗੁਲਗੁਲੇ ਸੀ ਉਹ ਆਪਾਂ ਤਿਆਰ ਕਰ ਲਏ ਸੀ। ਕਾਹਲ ਕਾਹਲ 'ਚ ਜੀ ਕਦੇ ਅੱਗ ਬੁਝ ਜਿਆ ਕਰੇ, ਕਦੇ ਮੱਚ ਪਿਆ ਕਰੇ ਮਤਲਬ, ਪਰ ਫਿਰ ਵੀ ਬਸ ਐਂ ਜੇ ਕਰਦੇ ਕਰਾਉਂਦਿਆਂ ਨੇ ਜਿਹੜੇ ਗੁਲਗੁਲੇ ਉਹ ਛੇਤੀ ਛੇਤੀ ਰੈਡੀ ਕਰ ਲਏ ਸੀ ਉਹਨਾਂ ਦੇ ਆਉਂਦਿਆਂ ਤੱਕ। ਮੈਂ ਕਿਹਾ ਖਵਾ ਹੀ ਦੇਣੇ ਨੇ ਜੀ, ਜਦੋਂ ਡਿਮਾਂਡ ਕਰੀਏ ਵੀ ਗੁਲਗੁਲੇ ਖਾਣੇ, ਮੈਂ ਕਿਹਾ ਇਹ ਕਿਹੜਾ ਵੱਡੀ ਗੱਲ ਆ ਜੀ। ਤੇ ਬਸ ਐਂ ਕਰਦੇ ਕਰਾਉਂਦੇ ਜਿਹੜਾ ਸਾਰੇ ਪੂਰ ਸੀ ਉਹ ਆਪਾਂ ਇਹਦੇ ਵਿੱਚ ਪਾਈ ਗਏ ਤੇ ਅੱਗ ਸੀ ਵਿੱਚ ਦੀ ਬੁਝ ਵੀ ਜਾਂਦੀ ਸੀ। ਮੈਂ ਕਹਿ ਰਹੀ ਸੀ ਉਹ ਜੀ ਹੁਣ ਫੇਰ ਬੁਝ ਗਈ ਅੱਗ। ਤੇ ਇੱਧਰ ਡੈਵੀ ਤੇ ਮੰਮੀ ਵੀ ਆ ਗਏ ਸੀਗੇ, ਉਹ ਕਹਿੰਦੇ ਖੜ੍ਹ ਜਾ ਅਸੀਂ ਮਚਾਉਂਦੇ ਹਾਂ। ਤੇ ਵਿੱਚ ਦੀ ਵਧੀਆ ਚੱਲ ਵੀ ਪੈਂਦੀ ਸੀਗੀ, ਮੇਰੇ ਤਾਂ ਬਾਂਹ ਨੂੰ ਸੇਕ ਲਾ ਦੇਣਾ ਸੀਗਾ। ਤੇ ਇੱਧਰ ਮੰਮੀ ਕਹਿੰਦੀ ਚਲੋ ਮੈਂ ਮਚਾਉਂਦੀ ਹਾਂ, ਕਹਿੰਦੀ ਤੂੰ ਬਣਾਈ ਚੱਲ। ਤੇ ਇੱਧਰ ਡੈਵੀ ਵੀ ਕਹਿੰਦਾ ਖੜ੍ਹ ਜਾ ਮੰਮਾ ਮੈਂ ਮਚਾਉਂਦਾ, ਤੇ ਪਤਾ ਨਹੀਂ ਕਿੱਧਰੋਂ ਪੇਜ ਭਾਲ ਲਿਆ ਤੇ ਉਹ ਵੀ ਵਿੱਚ ਸਿੱਟ ਜਿਆ ਕਰੇ, ਵਿੱਚ ਦੀ ਆ ਕੇ ਵਿੱਚ ਲਾ ਜਿਆ ਕਰੇ। ਇੱਕ ਦੋ ਵਾਰੀ ਤਾਂ ਡੈਵੀ ਨੇ ਬਸ ਐਂ ਭਾਂਬੜੀ ਕੱਢ ਤੇ ਸਿੱਟ ਸਿੱਟ ਕਾਗਜ਼ ਮਸਾਂ ਹਟਾਇਆ। ਮੈਂ ਕਿਹਾ ਡੈਵੀ ਬਸ ਕਰੋ ਕਾਕੇ, ਹੁਣ ਤਾਂ ਬਸ ਬਣ ਗਏ, ਥੋੜ੍ਹੇ ਜਿਹੇ ਰਹਿ ਗਏ। ਪਰ ਡੈਵੀ ਕਿੱਥੇ ਹਟਣ ਵਾਲਾ ਸੀ, ਪਤਾ ਨਹੀਂ ਕਿੱਥੋਂ ਪੇਜ ਚੱਕ ਲਿਆ ਕਰੇ, ਪੇਜ ਪਾੜ ਕੇ ਤੇ ਫੇਰ ਵਿੱਚ ਲਾ ਦਿਆ ਕਰੇ। ਤੇ ਜਿਹੜੇ ਆਪਣੇ ਗੁਲਗੁਲੇ ਸੀ ਜੀ ਉਹ ਆਪਾਂ ਸਾਰੇ ਮਤਲਬ ਵੀ ਇੱਕ ਇੱਕ ਕਰਕੇ ਸਾਰਾ ਜਿਹੜਾ ਆਪਾਂ ਪੂਰ ਸੀ ਉਹ ਪਾ ਲਿਆ ਸੀ। ਇਹ ਵੱਧ ਘੱਟ ਆਪਾਂ ਆਪਦੇ ਹਿਸਾਬ ਨਾਲ ਬਣਾ ਸਕਦੇ ਹਾਂ, ਮਿੱਠਾ ਵੱਧ ਘੱਟ ਪਾ ਸਕਦੇ ਹਾਂ ਜੀ, ਜਿੰਨਾ ਕੁ ਆਪਾਂ ਖਾਣਾ ਪਸੰਦ ਕਰਦੇ ਹੋਈਏ। ਤੇ ਸਾਰਾ ਪਰਿਵਾਰ ਵੇਟ ਕਰ ਰਿਹਾ ਸੀ ਵੀ ਕਦੋਂ ਗੁਲਗੁਲੇ ਬਣਨ ਤੇ ਕਦੋਂ ਖਾਈਏ। ਮੈਂ ਕਹਿ ਰਹੀ ਸੀ ਬਸ ਥੋੜ੍ਹੇ ਜਿਹੇ ਰਹਿ ਗਏ ਜੀ, ਬਸ ਰੈਡੀ ਨੇਗੇ। ਤੇ ਆਪਾਂ ਹਿਲਾਈ ਗਏ ਵੀ ਇਹਨੂੰ ਹਿਲਾਉਣਾ ਵੀ ਜ਼ਰੂਰੀ ਹੈ, ਜਦੋਂ ਆਪਾਂ ਗੁਲਗੁਲੇ ਪਾ ਲਏ ਥੋੜ੍ਹੇ ਟਾਈਮ ਬਾਅਦ ਇਹਨਾਂ ਨੂੰ ਹਿਲਾ ਦਿਓ ਵੀ ਜਾਂ ਦਿਓ ਚੰਗੀ ਤਰ੍ਹਾਂ ਇਹ ਅੰਦਰੋਂ ਵੀ ਪੱਕ ਜਾਣ। ਤੇ ਇੱਧਰ ਡੈਵੀ ਕਹਿ ਰਿਹਾ ਸੀ ਖੜ੍ਹ ਜਾਓ ਮੈਂ ਮਚਾ ਕੇ ਦਿੰਦਾ ਤੁਹਾਨੂੰ ਅੱਗ, ਪਤਾ ਨਹੀਂ ਕਿੱਧਰੋਂ ਸਟੀਆਂ ਚੱਕ ਲਿਆ ਵਿੱਚ ਲਾਈ ਜਾਵੇ। ਤੇ ਬਸ ਐਂ ਕਰਦੇ ਕਰਾਉਂਦੇ ਜੀ ਆਪਾਂ ਸਾਰੇ ਜਿਹੜੇ ਮਤਲਬ ਗੁਲਗੁਲੇ ਸੀਗੇ ਉਹ ਲੜੀਵਾਰ ਇੱਕ ਇੱਕ ਪੂਰ ਕਰਕੇ ਆਪਾਂ ਪਾਉਂਦੇ ਗਏ, ਹਿਲਾਉਂਦੇ ਗਏ। ਤੇ ਮੈਂ ਵੀ ਕਹਿ ਰਹੀ ਸੀ ਮੈਂ ਫਟਾਫਟ ਬਣਾ ਲਈਏ, ਕਦੇ ਰਿਸ਼ਤੇਦਾਰ ਵੀ ਨਾ ਆ ਜਾਣ। ਤੇ ਇੱਧਰ ਕਹਿ ਰਹੇ ਸੀਗੇ ਡੈਵੀ ਵਰਗੇ, ਕਹਿੰਦੇ ਡੈਵੀ ਦੇ ਦਾਦੂ ਵੀ ਆ ਗਏ, ਕਹਿੰਦੇ ਬਣਾ ਲਓ ਛੇਤੀ ਛੇਤੀ ਖਾ ਲਈਏ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ, ਫਿਰ ਤਾਂ ਭੁਚਾਲ ਹੀ ਪੈ ਜਾਣਾ ਗਾ।
ਤੇ ਫਿਰ ਆਪਾਂ ਸਾਰੇ ਗੁਲਗੁਲੇ ਬਣਾ ਕੇ ਜੀ, ਚਾਹ ਬਣਾ ਕੇ ਸਾਰਿਆਂ ਨੇ ਖਾਧੇ, ਬਹੁਤ ਹੀ ਟੇਸਟੀ ਬਣੇ ਸੀਗੇ। ਤੇ ਡੈਵੀ ਵੀ ਕਹਿ ਰਿਹਾ ਸੀ, ਮੰਮਾ ਤੁਸੀਂ ਮੈਨੂੰ ਇੱਧਰ ਦੇ ਕੇ ਜਾਓ। ਤੇ ਡੈਵੀ ਦਾ ਤਾਂ ਤੁਹਾਨੂੰ ਪਤਾ ਹੀ ਹੈ ਜੀ, ਮਤਲਬ ਬੱਚੇ ਹੁਣ ਜਿੱਦੀ ਹੁੰਦੇ ਨੇ, ਕਹਿ ਦਿੰਦਾ ਨਹੀਂ ਮੈਂ ਆਹ ਨਹੀਂ ਲੈਣਾ, ਮੈਂ ਆਹ ਨਹੀਂ ਲੈਣਾ। ਫਿਰ ਮੈਨੂੰ ਕਹਿੰਦਾ ਲਿਆਓ ਮੈਨੂੰ ਇੱਕ ਦੇ ਕੇ ਜਾਓ। ਤੇ ਫਿਰ ਬਸ ਵਿੱਚੋਂ ਛਾਂਟ ਛਾਂਟ ਕਹਿੰਦਾ ਆਹ ਨਹੀਂ ਲੈਣਾ, ਗੋਲ ਲੈਣਾ, ਛੋਟਾ ਲੈਣਾ, ਵੱਡਾ ਲੈਣਾ, ਬਸ ਐਵੇਂ ਕਰੀਏ। ਪਰ ਡੈਵੀ ਨੂੰ ਵੀ ਬਹੁਤ ਪਸੰਦ ਆਇਆ, ਕਿਉਂਕਿ ਇਹ ਕਿਹੜਾ ਆਪਾਂ ਵੀ ਰੋਜ਼ਾਨਾ ਹੀ ਬਣਾਉਂਦੇ, ਕਦੇ ਕਦਾਈ ਬਣਾਉਂਦੇ ਹਾਂ। ਤੇ ਡੈਵੀ ਨੇ ਵੀ ਖੂਬ ਖਾਧੇ, ਕਹਿੰਦਾ ਮੰਮਾ ਬਹੁਤ ਟੇਸਟੀ ਬਣਿਆ। ਸੋ ਦੋਸਤੋ, ਤੁਸੀਂ ਵੀ ਟਰਾਈ ਕਰੋ, ਕਿਉਂਕਿ ਪੰਜਾਬੀ ਤਾਂ ਇਹ ਬਣਾਉਂਦੇ ਰਹਿੰਦੇ ਨੇ, ਪਰ ਜਿਹੜੇ ਨਹੀਂ ਬਣਾਉਂਦੇ ਉਹ ਇਹ ਮਤਲਬ ਬਣਾ ਕੇ ਜ਼ਰੂਰ ਖਾਣ, ਬਹੁਤ ਸਵਾਦ ਹੁੰਦੇ ਨੇਗੇ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।